ਅੱਜ ਦਾ ਮਨੋਵਿਗਿਆਨਕ ਇਹ ਗੱਲ ਮੰਨਦਾ ਹੈ ਕਿ ਮਨੁੱਖ ਦੇ ਅੰਦਰ ਉਤਰਾਅ ਚੜ੍ਹਾਅ ਚੱਲ ਰਿਹਾ ਹੈ, ਸੰਕਲਪ ਵਿਕਲਪ ਚੱਲ ਰਿਹਾ ਹੈ, ਜਿਹਨੂੰ ਦੂਜੇ ਸ਼ਬਦਾਂ 'ਚ ਆਪਾਂ ਇਹ ਕਹੀਏ ਕਿ ਉਥਲ ਪੁਥਲ ਹੋ ਰਹੀ ਹੈ ਮਨੁੱਖ ਦੇ ਮਨ ਦੇ ਅੰਦਰ। ਜਦੋਂ ਅੰਦਰ ਇਸ ਤਰ੍ਹਾਂ ਦੀ ਬਿਰਤੀ ਬਣੀ ਹੋਈ ਹੈ, ਟਿਕਾਅ ਨਹੀਂ ਹੈ, ਅੰਦਰ ਇੱਕ ਝਗੜਾ ਹੋ ਰਿਹਾ ਹੈ, ਇੱਕ ਪਾਸਾ ਇਹ ਕਹਿ ਰਿਹਾ ਹੈ ਕਿ ਇਹ ਕਾਰਜ ਕਰਨਾ ਹੈ, ਦੂਜਾ ਪਾਸਾ ਕਹਿੰਦਾ ਨਹੀਂ, ਇਹ ਨਹੀਂ ਕਰਨਾ। ਅੰਦਰ ਉਤਰਾਅ ਚੜ੍ਹਾਅ ਜਿਹਾ ਚੱਲ ਰਿਹਾ, ਕਦੇ ਮਨ 'ਚ ਖਿਆਲ ਚੱਲਦਾ ਹੈ ਕਿ ਇਹ ਕਰ ਲੈਣਾ ਚਾਹੀਦਾ ਹੈ, ਫਿਰ ਖਿਆਲ ਆਉਂਦਾ ਮਨ ਦੇ ਅੰਦਰ ਕਿ ਨਹੀਂ, ਇਹ ਨਹੀਂ ਕਰਨਾ। ਇਹ ਹੁਣ ਝਗੜਾ ਹੈ। ਜਿਹੜਾ ਪਾਸਾ ਥੋੜ੍ਹਾ ਜਿਹਾ ਤਕੜਾ ਹੁੰਦਾ ਹੈ, ਉਸ ਪਾਸੇ ਦਾ ਮਨੁੱਖ ਕਾਰਜ ਕਰ ਲੈਂਦਾ, ਫਿਰ ਮਨੁੱਖ ਉਸ ਤਰ੍ਹਾਂ ਦੀ ਗੱਲ ਮੰਨ ਲੈਂਦਾ। ਉਹ ਭਾਵੇਂ ਚੰਗੀ ਹੈ ਭਾਵੇਂ ਮਾੜੀ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਚੰਗੀ ਹੀ ਮੰਨਦਾ, ਮਾੜੀ ਨਹੀਂ ਮੰਨਦਾ, ਜਾਂ ਮਾੜੀ ਹੀ ਮੰਨਦਾ, ਚੰਗੀ ਨਹੀਂ ਮੰਨਦਾ। ਜਿਹੜਾ ਪਾਸਾ, ਜਿਹੜੀ ਸੋਚ ਥੋੜ੍ਹੀ ਜਿਹੀ ਤਕੜੀ ਹੋ ਗਈ, ਮਨੁੱਖ ਉਸ ਪਾਸੇ ਨੂੰ ਤੁਰ ਪੈਂਦਾ, ਉਸ ਪਾਸੇ ਨੂੰ ਤੁਰ ਪੈਂਦਾ। ਕਈ ਵਾਰ ਬੰਦਾ ਮਾੜੇ ਪਾਸੋਂ ਬਚਦਾ ਚੰਗੇ ਪਾਸੋਂ ਨੂੰ ਤੁਰ ਪੈਂਦਾ, ਕਈ ਵਾਰ ਬੰਦਾ ਚੰਗੇ ਪਾਸੋਂ ਬਚ ਕੇ ਮਾੜੇ ਪਾਸੋਂ ਨੂੰ ਤੁਰ ਪੈਂਦਾ। ਇਹ ਕਰਮ ਹੈ ਨਾ, ਜਿਸ ਜਿਹੜਾ ਪਾਸਾ ਜ਼ੋਰ ਫੜ ਗਿਆ ਨਾ ਸਾਡਾ, ਉਤਰਾਅ ਚੜ੍ਹਾਅ ਜਿਹੜਾ ਚੱਲ ਚੱਲਦਾ, ਉਹ ਉਤਰਾਅ ਚੜ੍ਹਾਅ ਦੇ ਨਾਲ ਬੰਦਾ ਫਿਰ ਸੰਸਾਰ ਵਿੱਚ ਵਿਚਰਦਾ ਹੈ। ਜਿਸ ਤਰ੍ਹਾਂ ਦੀ ਭਾਵ ਸਾਡੀ ਅੰਦਰ ਦੀ ਬਿਰਤੀ ਹੈ, ਉਸ ਤਰ੍ਹਾਂ ਦਾ ਅਸੀਂ ਬਾਹਰ ਕਰਮ ਕਰਦੇ ਹਾਂ। ਜਿਹੋ ਜਿਹਾ ਸਾਡਾ ਸੁਭਾਅ ਹੈ ਅੰਦਰ ਦਾ ਨਾ, ਉਸ ਤਰ੍ਹਾਂ ਦੇ ਸਾਡੇ ਕੰਮ ਨੇ। ਜਿਸ ਇਨਸਾਨ ਦੇ ਅੰਦਰ ਝਗੜਾ ਚੱਲਦਾ ਹੈ, ਉਹ ਬਾਹਰ ਵੀ ਝਗੜਾ ਕਰੇਗਾ, ਬਾਹਰ ਵੀ ਝਗੜਾ ਕਰੇਗਾ, ਬਾਹਰ ਵੀ ਲੜੇਗਾ। ਭਾਵ ਜਿਹਦੇ ਅੰਦਰ ਝਗੜਾ ਚੱਲਦਾ ਨਾ, ਅੰਦਰ ਸ਼ਾਂਤ ਨਹੀਂ ਹੈ ਜਿਹੜਾ, ਉਹ ਬਾਹਰ ਵੀ ਲੋਕਾਂ ਨਾਲ ਝਗੜਾ ਕਰਦਾ, ਕਿਸੇ ਨੂੰ ਮਾੜਾ ਆਖਦਾ ਹੈ, ਝਗੜਾ ਕਰਦਾ ਹੈ। ਗੁਰੂ ਨੇ ਇਸੇ ਕਰਕੇ ਸਾਨੂੰ ਇੱਕ ਬਚਨ ਕੀਤਾ ਨਾ ਬਾਣੀ ਵਿੱਚ, ਮਹਾਰਾਜ ਕਹਿੰਦੇ ਮੰਦਾ ਕਿਸ ਨਾ ਆਖ ਝਗੜਾ ਪਾਵਣਾ। ਮਹਾਰਾਜ ਕਹਿੰਦੇ ਮੰਦਾ ਨਾ ਕਿਹਾ ਕਰ, ਝਗੜਾ ਪੈ ਜਾਣਾ, ਲੜਾਈ ਹੋਈ ਹੈ ਭਾਵ ਨਹੀਂ ਕੀਤੀ। ਮੰਦਾ ਕਿਸ ਨਾ ਆਖ ਝਗੜਾ ਪਾਵਣਾ, ਕਿਤੇ ਜਦੋਂ ਮੰਦਾ ਬੋਲ ਬੋਲੇਗਾ ਨਾ, ਕਿਉਂਕਿ ਅੰਦਰ ਦੀ ਬਿਰਤੀ ਕੰਮ ਕਰਦੀ ਹੈ ਨਾ, ਜਦੋਂ ਕਿਸੇ ਨੂੰ ਮਾੜਾ ਬੋਲ ਬੋਲੇਗਾ, ਝਗੜਾ ਹੋਣਾ, ਲੜਾਈ ਹੋਏਗੀ। ਮਹਾਰਾਜ ਕਹਿੰਦੇ ਇਹ ਹੋਏਗਾ ਹੀ ਹੋਏਗਾ। ਫਿਰ ਸਤਿਗੁਰੂ ਕਹਿੰਦੇ ਬਾਦ ਵਿਵਾਦ ਕਾਹੂ ਸੋ ਨ ਕੀਜੈ। ਕਹਿੰਦੇ ਬੰਦੇ ਕਿਸੇ ਨਾਲ ਝਗੜਾ ਨਾ ਕਰਿਆ ਕਰੋ, ਅੰਦਰੋਂ ਸ਼ਾਂਤ ਹੋ। ਔਰ ਹੁਣ ਅੰਦਰ ਦਾ ਝਗੜਾ ਮੁੱਕੇ, ਸਵਾਲ ਤੇ ਹੈ, ਜੇ ਅੰਦਰ ਦਾ ਝਗੜਾ ਮੁੱਕੇਗਾ ਫਿਰ ਬਾਹਰ ਦਾ ਝਗੜਾ ਵੀ ਮੁੱਕ ਜਾਣਾ। ਅੰਦਰ ਸ਼ਾਂਤੀ ਆਏਗੀ, ਬਾਹਰ ਵੀ ਸ਼ਾਂਤੀ ਹੋਏਗੀ। ਅੰਦਰ ਦਾ ਝਗੜਾ ਮੁਕਾਉਣਾ। ਮਹਾਰਾਜ ਨੇ ਇੱਕ ਵਚਨ ਕੀਤਾ ਗੁਰੂ ਰਾਮਦਾਸ ਕਹਿੰਦੇ ਜਿਹੜਾ ਰੱਬ ਦਾ ਨਾਮ ਜਪਦਾ ਹੈ ਉਹਦੇ ਅੰਦਰ ਦੇ ਝਗੜੇ ਮੁੱਕ ਜਾਂਦੇ। ਪਰ ਨਾਲ ਮਹਾਰਾਜ ਨੇ ਇੱਕ ਵਚਨ ਕੀਤਾ ਹੈ ਕਿ ਅੰਦਰ ਭਾਗ ਲੈਣਾ ਪੈਣਾ ਤੇ ਆਪਣਾ ਭਾਵ ਅੰਦਰ ਜੁੜਨਾ ਪੈਣਾ ਤੇ ਜਿਹੜਾ ਮਨ ਤੇਰਾ ਬਾਹਰ ਭੱਜਿਆ ਫਿਰਦਾ ਨਾ, ਇਸ ਮਨ ਨੂੰ ਅੰਦਰ ਟਿਕਾਣਾ ਪੈਣਾ, ਅੰਦਰ ਭਾਗ ਲੈਣਾ ਪੈਣਾ, ਆਪਣੇ ਆਪ ਨਾਲ ਜੁੜ ਕੇ ਬਹਿਣਾ ਪੈਣਾ, ਤਾਂ ਤੇਰੇ ਜੀਵਨ ਵਿੱਚੋਂ ਝਗੜੇ ਮੁੱਕਣਗੇ। ਜੇ ਤੂੰ ਰੱਬ ਦਾ ਨਾਮ ਜਪੇਗਾ ਟਿਕ ਕੇ। ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ ਜੈ ਹਰ ਸਿਮਰਨ ਭਇਆ ਤਿਉ ਉਪਾਦ ਗਤ ਨਹੀਂ, ਉਪਾਦ ਝਗੜੇ ਮੁੱਕੇ, ਬੜ ਭਾਗੀ ਹਰ ਜਪਿਆ। ਪਰ ਭਾਗ ਲੈ ਕੇ ਮਹਾਰਾਜ ਕਹਿੰਦੇ ਨੂੰ ਕੋਈ ਜਪਦਾ ਹੈ, ਭਾਗ ਲੈ ਕੇ ਜਪਿਆ ਜਾਂਦਾ ਹੈ। ਭਾਵ ਆਪਣੇ ਆਪ ਨਾਲ ਜੁੜ ਕੇ ਜਦੋਂ ਬੈਠੇਗਾ ਫੇਰ ਰੱਬ ਦਾ ਨਾਮ ਜਪੇਗਾ ਨਾ, ਝਗੜਾ ਮੁੱਕ ਜਾਣਾ। ਅੰਦਰੋਂ ਝਗੜੇ ਮੁੱਕ ਗਏ, ਬਾਹਰੋਂ ਝਗੜੇ ਆਪ ਹੀ ਮੁੱਕ ਜਾਣੇ। ਅੰਦਰੋਂ ਸ਼ਾਂਤ ਹੋ ਗਿਆ, ਅੰਦਰੋਂ ਟਿਕ ਗਿਆ, ਬਾਹਰ ਦੇ ਝਗੜੇ ਮਹਾਰਾਜ ਕਹਿੰਦੇ ਆਪਣੇ ਆਪ ਮਿਟ ਜਾਣੇ। ਉਹ ਹੁਣੇ ਕਰਮ ਪਰਮਾਤਮਾ ਦੇ ਨਾਮ ਦੇ ਨਾਲ। ਸਾਡੇ ਅੰਦਰ ਇੱਕ ਉਤਰਾਅ ਚੜ੍ਹਾਅ ਚੱਲਦਾ ਹੈ, ਸੰਕਲਪ ਵਿਕਲਪ ਚੱਲਦਾ ਹੈ, ਜਿਹਨੂੰ ਆਪਾਂ ਕਹਿੰਦੇ ਕਿ ਉਥਲ ਪੁਥਲ ਹੋ ਰਹੀ ਹੈ। ਜਦੋਂ ਬੰਦਾ ਸ਼ਾਂਤ ਹੋ ਜਾਂਦਾ ਹੈ, ਰੱਬ ਦਾ ਨਾਮ ਜਪਦਾ ਜਪਦਾ, ਇਹਦੇ ਉਤਰਾਅ ਚੜ੍ਹਾਅ ਮੁੱਕ ਜਾਂਦੇ ਨੇ, ਸੰਕਲਪ ਵਿਕਲਪ ਖਤਮ ਹੋ ਜਾਂਦੇ ਨੇ, ਅੰਦਰ ਟਿਕ ਜਾਂਦਾ ਹੈ। ਫਿਰ ਅੰਦਰ ਦਾ ਝਗੜਾ ਮੁੱਕ ਜਾਂਦਾ ਹੈ। ਜਦੋਂ ਅੰਦਰ ਦਾ ਝਗੜਾ ਮੁੱਕਦਾ ਹੈ, ਬਾਹਰ ਦੇ ਝਗੜੇ ਆਪਣੇ ਆਪ ਮੁੱਕ ਜਾਂਦੇ ਨੇ। ਫਿਰ ਇਹ ਕਿਸੇ ਨਾਲ ਝਗੜਾ ਨਹੀਂ ਕਰਦਾ।